ਗੁਰਦਾਸਪੁਰ ਦੇ ਇਤਿਹਾਸਕ ਕਸਬਾ ਕਲਾਨੌਰ ਵਾਸੀ ਵੋਟਰ ਅਜੇ ਵੀ ਪੰਚਾਇਤੀ ਵੋਟਾਂ ਪਾਉਣ ਤੋਂ ਵਾਂਝੇ ਰਹਿ ਜਾਣਗੇ ਜਿਸ ਕਾਰਨ ਕਲਾਨੌਰ ਵਾਸੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ ਇਸ ਸਬੰਧੀ ਸਮਾਜ ਸੇਵਕ ਰਜੇਸ਼ ਕੁਮਾਰ ਟੋਨੀ ਸੱੱਚ ਨੇ ਦੱਸਿਆ ਕਿ ਬੀ ਡੀ ਪੀਓ ਕਲਾਨੌਰ ਦਾ ਇੱਕ ਪੱਤਰ ਜੋ ਏ ਡੀ ਸੀ ਵਿਕਾਸ ਗੁਰਦਾਸਪੁਰ ਕਮ ਵਧਿਕ ਜ਼ਿਲ੍ਹਾ ਚੋਣਕਾਰ ਅਫਸਰ ਗੁਰਦਾਸਪੁਰ ਨੂੰ ਲਿਖਿਆ ਗਿਆ ਹੈ ਚ ਵਾਰਡ ਬੰਦੀ ਨਾ ਬਣਨ ਦਾ ਹਵਾਲਾ ਦੇ ਕੇ ਕਲਾਨੌਰ ਦੀਆਂ ਪੰਚਾਇਤੀ ਚੋਣਾਂ ਨਾ ਕਰਵਾਉਣ ਲਈ ਕਿਹਾ ਗਿਆ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਦੱਸਣਯੋਗ ਹੈ ਕਿ ਸਾਲ 2013 ਵਿੱਚ ਕਲਾਨੌਰ ਵਿੱਚ 6 ਸਰਪੰਚਾਂ ਤੇ ਪ੍ਰਤੀ ਪੰਚਾਇਤ 7 ਪੰਚਾਂ ਦੀਆਂ ਚੋਣਾਂ ਕਰਵਾਈਆਂ ਗਈਆਂ ਸਨ ਅਤੇ 2018 ਵਿੱਚ ਪੰਚਾਇਤਾਂ ਭੰਗ ਹੋਈਆਂ ਤੇ ਹੁਣ ਤੱਕ ਪੰਚਾਇਤਾਂ ਦੀ ਚੋਣ ਨਹੀਂ ਹੋਈ ಗ್ರಾಮ ਪੰਚਾਇਤ ਕਲਾਨੌਰ ਦੀਆਂ ਵੋਟਾਂ ਪਾਉਣ ਲਈ ਕਿੰਨਾ ਇੰਤਜ਼ਾਰ ਕਰਨਾ ਪਵੇਗਾ ਇਹ ਤਾਂ ਅਗਲੇ ਦਿਨਾਂ ਵਿੱਚ ਤੈਅ ਹੋਣ ਦੀ ਸੰਭਾਵਨਾ ਹੈ ਜਦ ਕਿ ਇਸ ਵਾਰ ਵੀ ਚੋਣਾਂ ਨਾ ਹੋਣ ਦੀਆਂ ਚਰਚਾਵਾਂ ਕਾਰਨ ਕਲਾਨੌਰ ਵਾਸੀਆਂ ਜੇ ਗੁੱਸੇ ਦੀ ਲਹਿਰ ਹੈ ਤੇ ਅਗਲੇ ਦਿਨ ਸੰਘਰਸ਼ ਹੋਣ ਦੀ ਵੀ ਸੰਭਾਵਨਾ ਹੈ ਮੈਂ ਕਲਨੌਰ ਵੀਡੀਓ ਬਲਾਗ ਆਇਆ ਹਾਂ ਇੱਥੇ ਇਲੈਕਸ਼ਨ ਹੋਈ ਨੂੰ 11 ਸਾਲ ਹੋ ਗਏ ਨੇ ਕਲਨੌਰ ਦੀਆਂ 6 ਪੰਚਾਇਤਾਂ ਸੀਗੀਆਂ ਹੁਣ ਵੀ ਪੰਚਾਇਤਾਂ ਦੀਆਂ ਇਲੈਕਸ਼ਨਾਂ ਅਨਾਉਂਸ ਹੋਈਆਂ ਹੋਈਆਂ ਨੇ ਹੁਣ ਵੀ ਕੋਈ ਜਥੇਬੰਦੀਆਂ ਨਹੀਂ ਕਿਸੇ ਨੇ ਜਾ ਕੇ ਕੋਈ ਕਿਸ ਤਰ੍ਹਾਂ ਕਰਕੇ ਜਿਹੜੇ ਵੀਡੀਓ ਮੈਡਮ ਕੋਈ ਮੈਡਮ ਮਿਲਨ ਨੂੰ ਤਿਆਰ ਨਹੀਂ ਹੈਗੇ ਔਰ ਇਹ ਇਲੈਕਸ਼ਨਾਂ ਜਿਹੜੀਆਂ ਨੇ ਕਹਿੰਦੇ ਨੇ ਅੱਗੇ ਪਾ ਦਿੱਤੀਆਂ ਗਈਆਂ ਨੇ ਇਹ ਇਲੈਕਸ਼ਨਾਂ ਪਈਆਂ ਕਲਾਨੌਰ ਦੀ ਇੱਕ ਸਾਰੀ ਹੈ ਨਾ ਸਿਰਫ ਕਲਾਨੌਰ ਦੀਆਂ 6 ਪੰਚਾਇਤਾਂ ਪਾਦਿਤੀਆਂ ਗਈਆਂ ਨੇ ਔਰ ਮੈਡਮ ਨੂੰ ਪੁੱਛਿਆ ਜਾਏ ਕਿ ਮੈਡਮ ਧੜਾ ਧੜ ਚੈੱਕ ਕੱਟ ਕੇ ਦੇ ਰਹੇ ਨੇ ਐਸੋਲੇ ਧੜਾ ਧੜ ਚੈੱਕ ਕੱਟ ਕੇ ਦੇ ਰਹੇ ਨੇ ਆ ਪੰਜਾ ਦਹਾਂ ਦਿਨਾਂ ਦੇ ਵਿੱਚ ਤੁਹਾਡੇ ਕੋਲ ਰਿਪੋਰਟ ਆ ਰਹੀ ਕਿ 10-15 20 ਕਰੋੜ ਰੁਪਏ ਦੇ ਚੈੱਕ ਹੀ ਕੱਟ ਕੇ ਦੇ ਚੜੇ ਨੇ ਕਲਾਨੌਰ ਦੀ ਪੰਚਾਇਤ ਇੰਨੀ ਅਮੀਰ ਹੈ 17-1800 ਕਿੱਲਾ ਜ਼ਮੀਨ ਹੈ ਔਰ ਕਲਾਨੌਰ ਦੇ ਵਿੱਚ ਨਾਲੀਆਂ ਵੀ ਖੁਜਾ ਕੇ ਬਣਨ ਵਾਲੀਆਂ ਸਭ ਕੁਝ ਕੰਮ ਹੋਣ ਵਾਲਾ ਪਤਾ ਨਹੀਂ ਕਿੱਥੇ ਪੈਸੇ ਗਵਨ ਕਰਕੇ ਕਿੱਥੇ ਪੈਸੇ ਜਾਈ ਜਾ ਰਹੇ ਨੇ ਕਿੱਥੇ ਹੋਈ ਜਾ ਰਹੇ ਨੇ ਮੈਂ ਡੀਸੀ ਸਾਹਿਬ ਕੋ ਫਿਰ ਦੁਬਾਰਾ ਮੰਗ ਕਰਨਾ ਹੈ ਜੀ ਦੁਬਾਰਾ ਚੋਣੇ ਦੀ ਕੈਂਸਲ ਨਾ ਕੀਤੀ ਜਾਏ ਇਹਨੂੰ ਰੀਨਿਊ ਕਰਕੇ ਬਿਲਕੁਲ ਦੁਬਾਰਾ ਚੋਣ ਕਰਾਈ ਜੇ ਕਲਾਂ ਉਹ ਠੀਕ ਕਾਰਨ ਦੱਤੇ ਜਾ ਰਹੇ ਨੇ ਚੋਣ ਨੂੰ ਗਾਹ ਪਾ ਕੇ ਜਾਂ ਕਰਦੇ ਨੇ ਕਲਾਨੂਰ ਦੀ ਚੋਣ ਇਸ ਕਰਕੇ ਗਾਂ ਪਾ ਰਹੇ ਨਹੀਂ ਉਹ ਵਿਚੋ ਕੋਈ ਕਹਿੰਦੇ ਕੋਈ ਸਿਆਸਤ ਹੋ ਗਈ ਹੈ ਇਥੇ ਕੋਈ ਪਹਿਲਾਂ ਵੀ ਡੀਸੀ ਸਾਹਿਬ ਨਾਲ ਕਿਸੇ ਬੰਦੇ ਨਹੀਂ ਦਿਗਾਲੋ ਇਹ ਉਹਨਾਂ ਨੇ ਕਿਹਾ ਪਹਿਲਾਂ ਕਮੇਟੀ ਬਣੀ ਸੀਗੀ ਹੁਣ ਜਿਹੜੀ ਚੋਣ ਅਨਾਉਂਸਮੈਂਟ ਹੋਈ ਹੈ ਫਿਰ ਸਾਡੀ ਕਮੇਟੀ ਬਣਨ ਦੇ ਚਾਂਸ ਨੇ ਪਤਾ ਨਹੀਂ ਕੀ ਚੱਕਰ ਅੰਦਰੂਨੀ ਖਾਤੇ ਕੀ ਬਣ ਰਿਹਾ ਕੀ ਹੋ ਰਿਹਾ ਇਸ ਦਾ ਬਾਰੇ ਪੂਰੀ ਜਾਣਕਾਰੀ ਨਹੀਂ ਹੈਗੀ ਔਰ ਮੈਡਮ ਨੂੰ ਮਿਲਣਾ ਹੈ ਮੈਡਮ ਕਹਿੰਦੀ ਮੇਰੇ ਕੋਲ ਟਾਈਮ ਹੀ ਨਹੀਂ ਮੈਡਮ ਨੇ ਮਿਲਣ ਦਾ ਟਾਈਮ ਨਹੀਂ ਦਿੱਤਾ ਤੁਹਾਨੂੰ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਪ੍ਰਸ਼ਾਸਨ ਦੇਖੋ ਮੰਗ ਕਰਨੀ ਹੈ ਕਿ ਕਲਾਨੂਰ ਦੀ ਸੋਨੇ ਦੀ ਚਿੜੀਆ 1800 2000 ਕਿਲਾ ਪ ਇਹ ਜੋ ਉੱਪਰ ਜਿਹੜਾ ਵਾ ਐਸੋਲੇ ਪੰਚਾਇਤ ਦੇ ਖਾਤੇ 'ਚ ਪਿਆ ਹੋਇਆ ਵਾ ਜਿਹੜਾ ਕਿ ਸਾਨੂੰ ਪਤਾ ਲੱਗਾ 10-15 ਦਿਨਾਂ ਦੇ ਵਿੱਚ ਜਿਹੜਾ ਮਹੀਨੇ ਦੇ ਵਿੱਚ ਵਿੱਚ 10 10.5-15 ਕਰੋੜ ਰੁਪਈਆ 20 ਕਰੋੜ ਰੁਪਈਆ ਜਿਹੜਾ ਇਹਨਾਂ ਨੇ ਆ ਚੈੱਕ ਵੰਡੂਣ ਦੇ ਕੇ ਹੋਣਾ ਇਲੈਕਸ਼ਨ ਦੇ ਦੌਰਾਨ ਦੇ ਵਿੱਚ ਇਹ ਦਿੱਤੇ ਗਏ ਨੇ ਵੇ ਬਿਲਕੁਲ ਦੁਰਵਰਤੋ ਹੋ ਰਹੀ ਹੈ ਪੈਸੇ ਦੀ ਪ੍ਰਸ਼ਾਸਨ ਨਹੀਂ ਸੰਦਾ ਪ੍ਰਸ਼ਾਸਨ ਨਹੀਂ ਸੰਦਾ ਇਹਦੇ ਵਿੱਚ ਸਾਰੀਆਂ ਪਾਰਟੀਆਂ ਆਲ ਪਾਰਟੀਆਂ ਕਲਾਨੌਰ ਦੀਆਂ ਭਾਵੇਂ ਕਾਲੀ ਦਲ ਹੋਏ ਬੀਜੇਪੀ ਹੋਏ ਕਾਂਗਰਸ ਹੋਏ ਹੋਰ ਜਿਹੜੀ ਮਰਜ਼ੀ ਅਦਰ ਪਾਰਟੀਆਂ ਹੋਈਆਂ ਸਾਰੀਆਂ ਪਾਰਟੀਆਂ ਦੀ ਇਕੱਠੀਆਂ ਇਨੀ ਮੀਟਿੰਗ ਸਾਧ ਰਹੇ ਆਂ ਔਰ ਜੇ ਕਲਾਨੌਰ ਬੰਦ ਕਰਨਾ ਪਿਆ ਕਲਾਨੌਰ ਬੰਦ ਕਰਕੇ ਇਥੇ ਪਿੱਟ ਸਿਆਪਾ ਕੀਤਾ ਜਾਏਗਾ ਇਥੇ ਮਕਾਨਾਂ ਲਿਆਂਦੇ ਜਾਣਗੇ ਇਸ ਵੀਡੀਓ ਦਫ਼ਤਰ ਦੇ ਅੰਦਰ ਸਾਡੇ ਵਾਸਤੇ ਵੀਡੀਓ ਦਫ਼ਤਰ ਹੋਇਆ ਨਾ ਹੋਇਆ ਇੱਕ ਬਰਾਬਰ ਸਾਡੇ ਵਾਸਤੇ ਜੇ ਇਹ ਦਫਤਰ ਹੋਇਆ ਨਾ ਇੱਕ ਬਰਾਬਰੇ ਤੇ ਪੂਰੀਆਂ ਦਫਤਰ ਦੀਆਂ ਮਕਾਨਾਂ ਕੱਢ ਕੇ ਮਕਾਨਾਂ ਲਿਆਉਂਦੀਆਂ ਜਾਣਗੇ ਦਫਤਰ ਦੀਆਂ ਇੱਥੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ